ਯੂਵੀ ਚੱਲਾ ਪਾਪਾ ਨਾਲ ਗੁੰਮੀ ਗੁੰਮੀ ਕਰਨ ਅੱਜ ਸੜਕ ਤੇ, ਹਨਾ ਯੂਵੀ? ਹਾਂ, ਇਹ ਆਇਆ ਗੁੰਮੀ ਗੁੰਮੀ ਕਰਨ। ਉਹ ਵੱਡਾ ਲੰਡਾ ਵੀ ਆ ਗਿਆ, ਉਹ ਰਿਹਾ ਵੱਡਾ ਲੁੱਟਰ ਵੇਂਦਾ ਪਾਪਾ ਨੂੰ। ਹੈ ਕਿ ਵਿਗੜੂ ਵੀ ਹੋ ਰਿਹਾ, ਹੋ ਰਿਹਾ। ਵੇਖੋ, ਚੱਲ ਚੱਲ, ਫੋਨ ਲੈ ਕੇ ਚੱਲ ਅੰਦਰ ਚੱਲ, ਬਾਹਰ ਨਹੀਂ ਆਉਣਾ, ਫੋਨ ਲੈ ਕੇ ਚੱਲ, ਚੱਲ ਚੱਲ, ਭੱਜ ਭੱਜ ਭੱਜ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੋਗ ਦਿਨ ਤੋਂ ਨਹੀਂ, ਅੱਜ ਦਾ ਵਲੋਗ ਸ਼ੁਰੂ ਹੋ ਰਿਹਾ ਰਾਤ ਤੋਂ। ਤੇ ਮੈਂ ਨਾ ਹੁਣੇ ਘਰੇ ਆਇਆ, ਲੇਟ ਬਹੁਤ ਹੋ ਗਿਆ ਸੀ। ਥੋੜੇ ਦਿਨਾਂ ਤੋਂ ਅਸੀਂ ਬਿਜ਼ੀ ਚੱਲ ਰਿਹਾ ਸ਼ਡਿਊਲ, ਇਸ ਕਰਕੇ ਨਾ ਵੀਡੀਓ ਬਣਾ ਨਹੀਂ ਪਾਏ। ਤੇ ਮੈਂ ਘਰੇ ਆਇਆ ਤੇ ਏਕਮ ਨੂੰ ਸਰਪ੍ਰਾਈਜ਼ ਦੇਣਾ ਵਾ, ਦੇਖਦਾ ਕੀ ਕਰਦਾ ਪਿਆ ਏਕਮ। ਯੂਵੀ ਤੇ ਸੁੱਤਾ ਪਿਆ, ਯੂਵੀ ਤੇ ਸੋ ਰਿਹਾ ਯੂਵੀ। ਉਹ ਯੂਵੀ ਨੇ ਤੇ ਠੰਡੇ ਕੱਪੜੇ, ਗਰਮ ਕੱਪੜੇ ਕੱਢ ਲਏ, ਠੰਡ ਆ ਗਈ ਨਾ, ਯੂਵੀ ਨੇ ਗਰਮ ਕੱਪੜੇ ਕੱਢ ਲਏ। ਕੀ ਖਲਾਰਾ ਪਾਇਆ ਹੋਇਆ ਇਹ ਲੁੱਟਰ ਹੈ? ਹੈਂ?
ਪਾਪਾ, ਕੱਪੜੇ ਕੱਢੇ, ਕੱਪੜੇ।
ਕੀ ਖਲਾਰਾ ਪਾਇਆ? ਆ ਕੀ ਇੰਨਾ ਖਲਾਰਾ?
ਕਾਕੇ ਦੇ ਕੱਪੜੇ ਕੱਢੇ ਸਾਰੇ।
ਇਹ ਕਾਕੇ ਦੇ ਨਹੀਂ, ਏਕਮ ਦੇ ਕੱਪੜੇ ਆ, ਏਕਮ ਕਾਕੇ ਦੇ ਕੱਪੜੇ ਆ ਇਹ।
ਏਕਮ ਦੇ, ਪਰ ਹੁਣ ਕਾਕੇ ਨੂੰ ਸਾਰੇ ਆਣੇ ਆ, ਸਾਰੇ ਇਨਰ ਵਗੈਰਾ।
ਵੱਡੇ ਕਾਕੇ ਦੇ ਕੱਪੜੇ ਹੁਣ ਛੋਟੇ ਕਾਕੇ ਨੂੰ ਆਉਣਗੇ, ਹਨਾ?
ਇਹ ਵੀ ਆਣਗੇ, ਇਹ ਵੀ ਆਣਗੇ।
ਅੱਛਾ, ਹਾਂ।
ਸੋਹਣੇ ਆ ਨਾ?
ਸੋਹਣੇ ਆ, ਹਾਂ।
ਕੱਢ ਲਏ ਮੈਂ ਕਿਹਾ ਹੁਣ ਇੱਕ ਸੂਟ
ਠੰਡ ਵੀ ਹੋ ਗਈ, ਇਹਦੇ ਪਾ ਤੇ ਕੱਪੜੇ ਹਨਾ?
ਇੱਕ ਸੂਟ ਪਾ ਦਿੱਤਾ, ਬਾਕੀ ਸਾਰੇ ਇਨਰ ਵਗੈਰਾ ਕੱਢ ਲਏ ਮੈਂ, ਸਵੈਟਰ ਵੀ ਕੱਢ ਲਏ।
ਕਿਹੜੇ ਕਿਹੜੇ ਕੱਪੜੇ ਕੱਢੇ?
ਕੈਪ ਵੀ ਕੱਢੇ, ਨਿੱਕੀ ਨਿੱਕੀ ਐ, ਸੌਕਸ ਕੱਢੀ ਆ।
ਆਹ ਸੋਹਣੇ ਆ, ਹੋ ਇਹ ਪਾ ਦੇ ਹੁਣ, ਸਮਾਂ ਠੰਡ ਆ ਨਾ।
ਸੌਕਸ ਹੈ, ਇਹ ਸ਼ੂ ਕੱਢੇ ਸੀਗੇ, ਬਾਕੀ ਇਹ ਸੂਟ ਕੱਢੇ ਸਾਰੇ ਪੂਰੇ।
ਵਾਧੂ ਆ ਗਏ ਕਿ ਲਿਆਉਣੇ ਪੈਣੇ?
ਨਹੀਂ, ਨਹੀਂ, ਲੋੜ ਹੀ ਨਹੀਂ ਪੈਣੀ, ਇਨਰ ਸਾਰੇ।
ਸਰਦੀਆਂ 'ਚ ਉਹ ਨਹੀਂ ਲਿਆਉਣ ਦੀ ਲੋੜ ਪੈਣੀ।
ਨਾ, ਇਹ ਸਾਰੇ ਇਨਰ ਹੈ, ਕਿਉਂਕਿ ਏਕਮ ਹੋਇਆ ਸਰਦੀਆਂ 'ਚ ਸੀ ਨਾ, ਤਾਂ ਕੱਪੜੇ ਇਹ ਨਹੀਂ ਆਣੇ ਇਹਨੂੰ। ਮੈਂ ਪਾ ਰੱਖ ਲੱਗੀ।
ਨਹੀਂ, ਫਿਰ ਏਕਮ ਦੇ ਤੇ ਬਹੁਤ ਛੋਟੇ ਛੋਟੇ ਹੋਣੇ ਕੱਪੜੇ ਕਿ ਨਹੀਂ?
ਨਹੀਂ, ਇਹ ਸਾਈਜ਼ ਦੇ ਹੈ।
ਅੱਛਾ।
ਇਹ ਤੇ ਆ ਹੀ ਨਾ ਯੁਵਰਾਜ ਨੂੰ। ਆ ਹੀ ਜਾਣੇ।
ਆਹੋ, ਆਹ ਸੋਹਣੇ ਭਾਲੂ ਜਿਹੇ ਵਾਲੇ ਕੱਪੜੇ ਹੁੰਦੇ ਸੀਗੇ ਨਾ।
ਇਹ ਵਾਲੇ ਪੂਰੇ ਪੂਰੇ ਸੂਟ ਕੱਢੇ ਮੈਂ ਸਾਰੇ ਹੀ। ਮੈਂ ਕਿਹਾ ਇਹਨੂੰ ਆ ਜਾਣੇ, ਇਹ ਵੀ ਆ ਜਾਣਗੇ ਨਾ ਕਾਕੇ ਨੂੰ।
ਹਾਂ ਹਾਂ, ਵਧੀਆ ਘੈਂਟ ਨਾਲੇ।
ਪੂਰੇ ਪੂਰੇ ਸੂਟ ਕੱਢੇ ਮੈਂ।
ਨਵੇਂ ਪਏ ਤੇ।
ਹੋਰ ਇਨਰ ਵੀ ਹੈ, ਸਵੈਟਰ ਵੀ ਹੈ, ਕਿੱਡਾ ਕਿਊਟ ਜਿਹਾ।
ਆਹੋ, ਪਿੱਦੂ ਦਾ ਸਵੈਟਰ।
ਸੋਹਣਾ ਨਾ?
ਇਹਦੇ ਚ ਕੀ ਹੈ?
ਇਹ ਵੇਸਟ ਹੋ ਗਏ ਕੱਪੜੇ ਹੁਣ, ਨਹੀਂ ਨਾ ਅਨੂ ਆਣੇ ਨਾ ਕਾਕੇ ਨੂੰ ਆਣੇ।
ਅੱਛਾ।
ਕਿਸੇ ਨੂੰ ਨਹੀਂ ਆਣੇ ਕੱਪੜੇ।
ਬਹੁਤ। ਬਸ ਠੀਕ ਹੈ ਫਿਰ, ਰੁਕ ਕੇ ਹੁਣ ਵੀਡੀਓ ਕੰਟੀਨਿਊ ਕਰਦੇ ਆਂ।
ਰੋਟੀ ਰੂਟੀ ਖਾਂਦੇ ਆ।
ਆਹੋ।
ਵਿਹਲੇ ਹੋ ਕੇ।
ਆਹੋ। ਮੇਰੀ ਤੇ ਬੈਂਡ ਵੱਜ ਗਈ। ਯੂਵੀ, ਹਾਂ ਚੂਚੂ, ਹੈਲੋ, ਕੈਸੇ ਹੋ? ਬੰਦ ਕਰਦੇ ਹੋ? ਦੱਸੋ ਚੂਚੂ, ਕਰ ਦੋ, ਕਰ ਦੋ ਬੰਦ ਉਹਨੂੰ। ਯੂਵੀ ਘੜੂਵੀ ਤੇ ਦਾਦੂ ਨਾਲ ਫਿਰਦਾ ਅੱਜ ਕੂਚੂ ਕੂਚੂ ਕਰਦਾ।
ਹਾਂ, ਨਿਬੜ ਗਿਆ ਕੰਮ? ਏਕਮ, ਤੂੰ ਟਿਕ ਜਾ, ਟਿਕ ਜਾ, ਸ਼ਰਾਰਤਾਂ ਨਾ ਕਰੀ ਜਾ ਇੰਨੀਆਂ, ਨਾ ਸ਼ਰਾਰਤਾਂ ਕਰੀ ਜਾ ਇੰਨੀਆਂ।
ਸੈੱਟ ਹੁੰਦਾ ਵਿਚਾਰੇ ਕੋਲੋਂ।
ਕੀ ਹੋਇਆ ਪੁੱਤ? ਓਏ ਕੁੱਕੜੀ, ਚੂਚੂ। ਹਾਂ, ਪਾਰੀਆਂ ਨਹੀਂ ਕਰਨੀਆਂ, ਯੂਵੀ ਦੇ ਪਾਰੀਆਂ ਨਹੀਂ ਕਰਨੀਆਂ।
ਬਰਥਡੇ ਆਊ ਕਿ ਫੇਰ ਲਾਵਾਂਗੇ?
ਉਹ ਹਜੇ ਨਹੀਂ ਲਾਉਣਾ, ਤੇਰਾ ਹੈਪੀ ਬਰਥਡੇ ਬਾਅਦ ਚੋਂ ਲੱਗੂਗਾ ਪੁੱਤ।
ਦੇ ਦੇ ਏਕਮ, ਪਲੀਜ਼।
ਮੈਨੂੰ ਤੇ ਭੁੱਖ ਲੱਗੀ, ਮੈਂ ਤੇ ਆਪਦੇ ਵਾਸਤੇ ਆਮਲੇਟ ਬਣਾ ਲਿਆ, ਆਮਲੇਟ ਬਣਾ ਲਿਆ। ਤੇ ਏਕਮ ਦੀ ਮਾਂ ਨੇ ਬਣਾਇਆ ਸੀ ਆਪਦੇ ਤੇ। ਕੀ ਬਣਾਏਗਾ ਤੁਸੀਂ?
ਮੈਗੀ।
ਮੈਗੀ ਤੇ ਤੈਨੂੰ ਮੈਂ ਦੱਸੀ ਕਿਵੇਂ ਬਣਾਈ ਦੀ, ਇਹਨੂੰ ਆਉਂਦੀ ਨਹੀਂ ਬਣਾਉਣੀ। ਇਹਨੇ ਬਣਾਇਆ ਸੀ ਆਪਦੇ ਵਾਸਤੇ। ਏਕਮ, ਕੀ ਬਣਾਇਆ ਸੀਗਾ? ਦੂਜਾ ਉਹਨੂੰ ਕੀ ਕਹਿੰਦੇ, ਵੇਸਣ ਦਾ ਪੂੜਾ ਜਿਹਾ ਬਣਿਆ ਹੀ ਨਹੀਂ, ਸਾਰਾ ਖਰਾਬ ਕਰ ਲਿਆ। ਮੈਨੂੰ ਕਹੀ ਗਿਆ, ਮੈਨੂੰ ਦੱਸ ਦੇ, ਮੈਂ ਤੈਨੂੰ ਸਿਖਾ ਦਿੰਨਾ। ਨਾ।
ਮੈਂ ਕਿਹਾ ਸੀ ਤੁਸੀਂ ਬਣਾ ਕੇ ਦਿੱਤਾ ਸੀ ਮੈਨੂੰ।
ਮੈਂ ਤੈਨੂੰ ਸਿਖਾਉਣਾ ਸੀ, ਨਾ ਕਿ ਬਣਾਉਣਾ ਸੀਗਾ।
9 ਵੱਜ ਗਏ।
ਤੇ ਵੇਖੋ ਇੱਧਰ ਮੇਰੀ ਕੁਆਲਿਟੀ ਚੈੱਕ ਕਰੋ, ਆਹ ਵੇਖੋ, ਪਿਓਰ ਆਮਲੇਟ। ਹੁਣ ਢਿੱਡ ਭਰ ਕੇ ਖਾਵਾਂਗੇ, ਹਨਾ?
ਇਹਨੂੰ ਵੀ ਲੈ ਜਾਓ ਨਾਲ।
ਇਹਨੂੰ ਕਿੱਥੇ ਲੈ ਜਾਵਾਂ ਮੈਂ?
ਮੈਂ ਆਪਣੀ ਥਾਲੀ ਵੀ ਇਹਨੂੰ ਲੈ ਕੇ
ਖਰਗੋਸ਼। ਕੀ ਲੈ ਕੇ ਆਈ ਆ?
ਮੈਗੀ।
ਮੈਗੀ ਬਣਾ ਲਈ ਆ? ਫਾਈਨਲੀ ਮੈਗੀ ਬਣ ਗਈ ਤੇਰੀ, ਹੈ ਨਾ? ਮੈਂ ਖਾਊਂਗਾ, ਵੇਖੀ ਚੱਲੀ।
ਨਹੀਂ ਜੀ, ਮੈਂ ਨਹੀਂ ਖਾਣਾ, ਤੁਹਾਨੂੰ ਪਤਾ ਨਾ।
ਤੂੰ ਰੋਟੀ ਨਹੀਂ ਖਾਣੀ?
ਖਾਊਂਗੀ।
ਸਬਜ਼ੀਆਂ ਖਾ ਥੋੜੀ ਜਿਹੀ।
ਲੈ ਲੂੰਗੀ, ਪਰ ਮੈਗੀ ਨਹੀਂ ਮਿਲਣੀ।
ਮੈਗੀ ਮੈਂ ਖਾਊਂਗਾ।
ਨਹੀਂ ਮਿਲਣੀ।
ਖਾਊਂਗਾ। ਵੇਖਣ ਚ ਸਵਾਦ ਲੱਗਦੀ ਪਈ, ਗਿੱਲੀ ਗਿੱਲੀ ਜਿਹੀ ਆ ਮੇਰੇ ਟਾਈਪ ਦੀ।
ਅੱਛਾ।
ਚੂਚੀ ਓਏ ਚੂਚੀ।
ਦੇਖੋ ਫੋਨ।
ਟਿਕ ਜਾ, ਟਿਕ ਜਾ ਚੂਚੀ। ਯੂਵੀ ਓਏ, ਓ ਯੂਵੀ। ਯੁਵਰਾਜ।
ਪਰੇ ਕਰ ਲੈ ਫੋਨ, ਪਰੇ ਕਰ ਲੈ।
ਛੋਟੂ ਓਏ ਛੋਟੂ, ਇੱਧਰ ਮੂੰਹ ਕਰ, ਇੱਧਰ ਪਾਪਾ ਵੱਲ। ਹਾਂ, ਕਿਵੇਂ ਮੂੰਹ ਕਰਦਾ ਈ ਨੀ ਚੂਚਾ ਜਿਹਾ। ਟਿਕ ਜਾ, ਟਿਕ ਜਾ ਤੂੰ। ਇਹ ਕਹਿੰਦੇ ਲੁੱਟਰ ਹੋਇਆ, ਤੂੰ ਨਾ ਲੁੱਟਰ ਹੋਈ ਜਾ।
ਹਾਏ ਦੇਖੀ।
ਆਹੋ।
ਉੱਧਰ ਦੇਖੀ ਜਾਂਦਾ।
ਸਮਝ ਲੱਗੀ? ਕਿਵੇਂ ਆਣੀ ਮੈਂ ਮੈਗੀ ਬਣਾਈ ਆ? ਮੈਂ ਬਣਾਈ ਆ।
ਮੈਂ ਬਣਾਈ।
ਤੇਰੇ ਕੋਲ ਤੇ ਪੂੜਾ ਵੀ ਨਹੀਂ ਬਣਿਆ, ਮੈਗੀ ਕਿੱਥੋਂ ਬਣਾ ਲਈ ਤੂੰ?
ਅੱਜ ਨਹੀਂ ਬਣਿਆ, ਕਾਲੇ ਕਾਲੇ ਵਿੱਚ।
ਅੱਛਾ। ਵੇਖੀ, ਵੇਖੀ, ਵੇਂਹਦਾ ਕਿਵੇਂ ਨੀ ਚੂਚਾ ਜਿਹਾ, ਵੇਖੀ, ਵੇਖੀ।
ਹਾਂ।
ਓ ਏਕਮ, ਨਾ ਕਰ, ਫੋਨ ਨਾ ਵਿਖਾ ਉਹਨੂੰ। ਪਿੱਛੇ ਕਰ। ਲੈ, ਕੀ ਗੱਲ ਆ? ਚਾਂਬਲਿਆ ਕਾਹਤੋਂ ਪਿਆ?
ਗੋ।
ਕੀ ਗੋ? ਚੱਲ ਸੋ ਜਾ। ਆ ਵਿਚਾਰਾ ਵੇਖੀ, ਭੋਲੂ ਜਿਹਾ ਵਿਚਾਰਾ ਚੁੱਪ ਕਰਕੇ ਬੈਠਾ ਵਾ। ਲੰਡਰ ਜਿਹਾ। ਚੱਲ ਸੋ ਜਾ ਇੱਥੇ। ਸੋ ਜਾ, ਸੋ ਜਾ, ਸੋ ਜਾ। ਸੋ ਜਾ।
One, two, three.
ਸੋ ਜਾ। ਚੁੱਕੂ ਚੁੱਕੂ, ਚੁੱਕੂ ਚੁੱਕੂ। ਯੂਵੀ ਕੜੂਵੀ, ਯੂਵੀ ਕੜੂਵੀ, ਯੂਵੀ ਕੜੂਵੀ, ਯੂਵੀ ਕੜੂਵੀ। ਕੀ ਗੱਲ? ਕੀ ਪੁੱਤ?
ਕਹਿੰਦਾ ਪਹਿਲੇ ਖਾਓ ਫਿਰ ਸੋਣਾ।
ਕੀ ਕਰਨਾ? ਦੁਬਾਰਾ ਸੀ, ਦੁਬਾਰਾ ਬੋਲੀਂ। ਦੁਬਾਰਾ ਬੋਲੀਂ, ਦੁਬਾਰਾ ਬੋਲੀਂ।
ਪਾਪਾ।
ਹਾਂ।
ਅਭੀ
ਅੱਛਾ, ਪਹਿਲਾਂ ਖਾਈਏ ਫਿਰ ਸੋਈਏ। Wow, very good boy, very good. Thank you ਪੁੱਤ ਦੱਸਣ ਵਾਸਤੇ, thank you. Heart ਬਣਾਈ, ਹਾਰਟ ਬਣਾਈ, ਪਾਪਾ ਦਾ ਹਾਰਟ, ਪਾਪਾ ਵਾਸਤੇ ਹਾਰਟ। ਵਾਓ।
Love you.
ਪੁੱਤ ਕਾਹਲਾ ਪੈ ਗਿਆ ਯੂਵੀ, ਕਾਹਲਾ ਪੈ ਗਿਆ ਯੂਵੀ, ਫਾਲੋ ਫਾਲੋ। ਕੀ ਹੋਇਆ ਸੀਗਾ? ਵੱਜਾ ਸੀਗਾ? ਕੀ ਵੱਜਾ ਸੀਗਾ? ਕੀ ਵੱਜਾ ਸੀ? ਢੀਠ ਜਿਹਾ ਨਾ ਹੋਵੇ ਤਾਂ। ਕੀ ਵੱਜਾ ਤੇਰੇ?
ਇਹਨੂੰ ਆ ਕਿ ਮੰਮਾ ਹੱਸਦੇ ਕਾਹਤੋਂ ਪਏ ਆ ਹੁਣ?
ਢੀਠ ਜਿਹਾ ਵੱਜਾ ਕੀ ਤੇਰੇ?
ਤੇਰੀ ਐਸੀ ਤੈਸੀ।
ਤੇਰੀ ਐਸੀ ਤੈਸੀ ਓਏ, ਤੇਰੀ ਐਸੀ ਤੈਸੀ।
ਤੇਰੀ ਐਸੀ ਤੈਸੀ। ਆ ਚੁਪਾਰੀ ਕਰ ਦੇ।
ਯੂਵੀ, ਤੇਰੀ ਐਸੀ ਤੈਸੀ ਓਏ ਯੂਵੀ।
ਗੁੱਡ ਨਾਈਟ ਕਹਿ ਦੇ ਸਾਰਿਆਂ ਨੂੰ।
ਕੀ?
Good night.
Good night.
ਹਾਏ, ਤੇ ਭੂਤਾਂ ਹੀ ਹੋ ਗਈ ਗੁੱਡ ਨਾਈਟ। ਕਹਿ good night, sweet dream.
Good night, same pink.
ਉਹ ਤੇ ਭੂਤ ਆ ਸੁਪਨਾ ਕਰਨਾ ਵੇ।
ਸੁਪਨਾ।
ਨਾ ਵੇ ਨਾ।